ਓ ਜੀ ਲੱਗੀਆਂ ਵਾਲੇ ਜਾਣਦੇ। ਓ ਜੀ ਬੇਕਦਰਾਂ ਦਾ ਕੀ, ਗਊ ਘਾਤ ਦੀ ਹੱਤਿਆ ਨਹੀਂ ਉਤਰਦੀ। ਤਟ ਤੀਰਥ ਪਰਮਾਏ ਕਹੋ ਨਾਨਕ ਜਗ ਥਾਪਿਆ ਉਥਾਪੈ, ਸਤਿਗੁਰ ਕਿਨੇ ਨ ਪਾਇਆ ਜਾਏ। ਤਿਸ ਕਾ ਪਰਮਾਰਥ ਸੁਣੋ ਬੱਚਾ ਅਜਿੱਤਿਆ, ਜੋ ਪੁਰਖ ਗਊ ਮਾਰ ਕੇ ਤੀਰਥ ਜਾਂਦੇ ਹਨ, ਸੋ ਹੱਤਿਆ ਨਹੀਂ ਉਤਰਦੀ। ਅਰ ਜੋ ਸਾਧਾਂ ਦੀ ਨਿੰਦਿਆ ਕੀ ਹੱਤਿਆ ਹੈ, ਸੋ ਵੀ ਨਹੀਂ ਉਤਰਦੀ। ਭਾਵੇਂ ਅਨੇਕ ਤੀਰਥ ਕਰੇ, ਭਾਵੇਂ ਅਨੇਕ ਪੁੰਨ ਕਰੇ, ਭਾਵੇਂ ਤਪ ਕਰੇ, ਸਾਧ ਕੇ ਨਿੰਦਿਆ ਕੇ ਪਾਪ ਨਹੀਂ ਉਤਰਦੇ। ਤਾਂ ਫਿਰ ਜਿੱਤੇ ਰਧਾਵੇ ਅਰਦਾਸ ਕੀਤੀ ਜੀ ਸੱਚੇ ਪਾਤਸ਼ਾਹ ਜੀ, ਕਲਯੁਗ ਕੇ ਜੋ ਗੁਰੂ ਹੋਵਣ ਸਨ, ਤਿਨਾ ਕੀ ਸੁਖ ਸਰੇਣੀ ਕਾ ਕਿਆ ਫਲ ਹੋਵੇਗਾ। ਸ਼ਲੋਕ। ਸੁਖ ਸਰੇਣੀ ਜੋ ਨਰ ਕਰੇ, ਸੋ ਲੱਖ ਚੁਰਾਸੀ ਜੂਨ ਵਿੱਚ ਆਵੈ। ਚਾਉ ਤਮਾਸ਼ੇ ਬੰਦਿਆ ਸੋ ਪੁਛਤਾਵੇ। ਉਹ ਸਰ ਡੂਮੇ ਅਸਗਾਹ ਹੈ, ਕਿਵੇਂ ਮਾਰਗ ਪਾਵੇ। ਨਾਨਕ ਸਤਿਗੁਰੂ ਤਾਂ ਮਿਲੀਐ ਜਾਂ ਸੱਚ ਸਮਾਵੇ। ਤਿਸ ਕਾ ਪਰਮਾਰਥ ਸੁਣੋ ਬੱਚਾ ਅਜਿੱਤਿਆ, ਕਲਯੁਗ ਜੋ ਸੁਖ ਸਰੇਣੀਆਂ ਮਨ ਸਣੇ, ਜੋ ਝੂਠੀਆਂ ਥਾਵਾਂ ਕੋ ਮੰਨਣ, ਪੀਰਾਂ ਅਰ ਕਬਰਾਂ ਕੋ ਮੰਨਣ, ਫੇਰ ਚੁਰਾਸੀ ਭਰਮਣ। ਇਹ ਕਲਯੁਗ ਕੇ ਪੀਰ ਅਰ ਗੁਸਾਈ ਜੋ ਹੋਵਣ, ਸੋ ਕੱਚੇ ਗੁਰੂ ਹੋਵਣ। ਬਿਨਾ ਸਤਿਗੁਰੂ ਦੇ ਇਹਨਾਂ ਦਾ ਛੁਟਕਾਰਾ ਨਹੀਂ ਹੁੰਦਾ।
ਪਰ ਚਾਉ ਤਮਾਸ਼ੇ ਪਿੱਛੇ ਦੁਨੀਆ ਰਿਝੇਗੀ, ਸੋ ਵੋ ਚਾਉ ਤਮਾਸ਼ੇ ਗੁਰੂ ਕੇ ਹੋਵਣ ਸਨ। ਅਰ ਬੰਦਗੀ ਵੀ ਦੁਨੀਆ ਦੀ ਦੇਖੋ ਦੇਖੀ ਵਾਸਤੇ ਕਰਨ ਸਨ। ਉਹ ਦੁਨੀਆ ਕੀ ਜੁਗਤ ਤੇ ਮੁਕਤ ਨਹੀਂ, ਅਰ ਰਸ ਡੂਮੰਗ ਅਰ ਰਸ ਡੂੰਗਰ ਜੋ ਹੈ ਸੋ ਸ੍ਰੀ ਸਤਿਗੁਰੂ ਕਰਨ ਹਾਰੇ ਹਨ। ਜੋ ਅਗਮ ਦਿਆਲ ਬੇਅੰਤ ਪਰੇ ਹੈ ਤੇ ਬੇਸ਼ੁਮਾਰ ਹੈ, ਸੋ ਬਿਨਾ ਸਤਿਗੁਰੂ ਉਸ ਦਾ ਥਾਉ ਨਹੀਂ ਦਿਸਦਾ। ਜੋ ਸਤਿਗੁਰੂ ਕੋ ਮਿਲਿਆ ਸੋ ਸੱਚ ਯਾਰ ਹੋਇਆ, ਦੁਨੀਆ ਕੇ ਮਾਰਗ ਛੱਡ ਸਤਿਗੁਰੂ ਕੇ ਮਾਰਗ ਚੱਲੇ। ਸਤਿਗੁਰੂ ਕਾ ਮਾਰਗ ਕੌਣ? ਸੱਚ ਸ਼ਬਦ ਹੈ, ਸ਼ਬਦ ਨਾਲ ਰਹੇ ਤਾਂ ਸਤਿਗੁਰੂ ਮਿਲੇ। ਸੱਚ ਮੇ ਸਮਾਵੇ ਭਰਮੇ ਨਹੀਂ। ਸ਼ਲੋਕ। ਫੰਦੀ ਦਰ ਬਜ਼ਾਰਾਂ ਉਹ ਦੇਵਣ, ਉਹ ਪਰਸੇ ਕੇ ਸੋ ਫਲ ਫੁਲਾਨੇ, ਕਰੇ ਮੋਹ ਤਿਰਿਆ ਲਾਵੇ ਹੋਏ ਅੰਗ। ਨਾਨਕ ਚੁਰਾਸੀ ਕਾ ਪਾਵੈ ਸੰਗ। ਤਿਸ ਕਾ ਪਰਮਾਰਥ ਸੁਣੋ ਬੱਚਾ ਜਿਤਿਆ, ਉਹ ਕੈਸੇ ਮਰਦ ਹੋਵਣਗੇ ਜੇ ਕੋਈ ਸਤਿਗੁਰੂ ਕੇ ਜਾਣਨੇ ਵਾਲਾ ਸਾਧ ਹੋਵੇਗਾ, ਤਿਸ ਕੇ ਜੀਆਂ ਕੇ ਲਾਗੂ ਹੋਵਣ ਸਨ। ਅਤੇ ਬਜ਼ਾਰਾ ਚੋ ਕਰਨਗੇ ਜਿਉ ਬਾਜ਼ਾਰ ਮੇ ਕਰੂੰਜੜੇ ਉਹ ਭਠਿਆਰੇ ਲੜਦੇ ਹਨ, ਤਿਉ ਉਹ ਲੜ ਲੜ ਪਵਣਗੇ। ਅਰ ਬਜ਼ਾਰਾਂ ਔਰ ਬਜ਼ਾਰਤ ਜੋ ਕਰਨਗੇ ਸੋ ਦੇਵਾਨੀਆਂ ਕੀਆਂ ਹੀ ਕਰਨਗੇ। ਜਿਉਂ ਕੈਸੋ ਫੂਲਾਂ ਕਾ ਉਹ ਗੁੱਛਾ ਖਿੜ ਜਾਂਦਾ ਹੈ, ਤਿਉਂ ਉਹਨਾਂ ਦਾ ਰੰਗ ਟੁੱਟ ਜਾਵੇਗਾ। ਉਹ ਆਪ ਵਿੱਚ ਇਕੱਠੇ ਨਾ ਹੋਵਣਗੇ, ਉਹਨਾਂ ਦਾ ਮੋਹ ਤੀਵੀਆਂ ਸੰਗ ਲੱਗ ਜਾਵੇਗਾ। ਸਤਿਗੁਰੂ ਤੇ ਉਹ ਬੇਮੁਖ ਹੋ ਜਾਵਣਗੇ, ਉਹ ਚੁਰਾਸੀ ਭਰਮਣਗੇ। ਤਾਂ ਫੇਰ ਅਜਿੱਤੇ ਰੰਧਾਵੇ ਅਰਦਾਸ ਕੀਤੀ ਜੀ, ਸੱਚੇ ਪਾਤਸ਼ਾਹ ਜੀ, ਉਹ ਤੇਰਾ ਘਰ ਘਰ ਸਿੱਖ, ਤੇਰੇ ਘਰ ਘਰ ਸਿੱਖ ਕਹਾਵਣਗੇ, ਸੋ ਪੜ੍ਹਨਗੇ ਗਾਵਣਗੇ, ਤਿਸ ਕੀ ਗਤੀ ਕਿਉ ਕਰ ਹੋਵੇਗੀ? ਤਾਂ ਫੇਰ ਸਤਿਗੁਰੂ ਜੀ ਕਾ ਬੋਲਣਾ ਹੋਇਆ। ਸ਼ਲੋਕ। ਹੋ ਲੁੜਮੇ ਲੁੜਮੇ ਜਗ ਗਿਰਾਸੀਆ, ਲੁਕਮੇ, ਇੱਥੇ ਵੀ ਲੁਕਮੇ ਆਏਗਾ। ਲੁਕਮੇ ਜਗ ਚੁਰਾਸੀਆ, ਲੁਕਮੇ ਕੀ ਮਹਿਮਾ, ਓ ਖੂਬ ਲੁਕਮੇ ਵਿੱਚੋਂ ਗਿਰਾਸਿਆ ਕਈ ਕਾਲ ਫਾਸਾ। ਸਿੰਘ ਕਰਤੁਬ ਗਰਦਾ ਕਰਕੇ ਨਿਕਲੇ, ਓ ਬਹਿ ਬਹਿ ਹੀ ਗਿਆ ਬਾਨ। ਫਿਰ ਫਿਰ ਅਵੇਹਾ ਖਾਇਆ, ਸਿਰ ਮਾਰੇ ਸ਼ੈਤਾਨ। ਜਿਸ ਕਾ ਪਰਮਾਰਥ ਸੁਣੋ ਭਾਈ ਅਜਿੱਤਿਆ, ਕਲਯੁਗ ਦੇ ਵਿੱਚ ਗੁਰੂ ਕੇ ਸਿੱਖ ਥੋੜੇ ਹੋਵਣਗੇ। ਐਸਾ ਵਕਤ ਵੀ ਆਵੇਗਾ ਜਿੱਥੇ ਟੁੱਕਰ ਖਾਵਣਗੇ ਤਿੱਥੇ ਹੀ ਪੜਨਗੇ, ਉੱਥੇ ਹੀ ਉੱਥੇ ਹੀ ਗਾਵਣਗੇ। ਅਜਿੱਤਿਆ, ਓ ਜਿਨਸ ਕੀ ਸਿੱਖੀ ਹੋਵੇਗੀ, ਜਿਸ ਕਾ ਖਾਵਣਗੇ ਤਿਸ ਕੋ ਸਲਾਵਣਗੇ, ਸਤਿਗੁਰੂ ਤੇ ਭੁੱਲ ਜਾਵਣਗੇ ਸੋ ਲੁਕਮਾ ਇਹ ਹੋਏ ਲੱਗੇਗਾ। ਜਿਉ ਸਿੰਘ ਕਾਲ ਕਾ ਫਾਸੀ ਵਿੱਚ ਓਏ ਫਸਦਾ ਹੈ, ਖਾਣਾ ਪੀਣਾ ਭੁੱਲ ਜਾਂਦਾ ਹੈ, ਸੋ ਜੀਆਂ ਕੀ ਪੌਂਦੀ ਹੈਸ ਉਹ ਤਿਉ ਨਾ ਕੋ ਵੀ ਇੱਕ ਦਿਨ ਜੀਆਂ ਕੀ ਪਵੇਗੀ, ਖਾਣਾ ਪੀਣਾ ਭੁੱਲ ਜਾਵੇਗਾ। ਜਿਉ ਕਰ ਉਹ ਗਧਾ ਮਸਤ ਹੋਏ ਕਰ ਹੀ ਗਧਾ ਹੈ, ਤਿਉ ਉਹ ਗਾਵਣਗੇ। ਇੱਕ ਜਮ ਕੇ ਹਵਾਲੇ ਹੋਵਣਗੇ ਤਾਂ ਬਿੱਲ ਲਾਵਣਗੇ, ਦੁੱਖ ਪਾਵਣਗੇ ਤੇ ਆਖਣਗੇ ਜੋ ਫਿੱਟੇ ਮੂੰਹ ਸਾਡੇ ਇਸ ਖਾਧੇ ਦਾ ਇਹ ਹਾਲ ਹੋਵੇਗਾ। ਆਖਣ ਸਨ ਜੋ ਅਸੀਂ ਗੁਰੂ ਤੇ ਭੁੱਲ ਗਏ, ਉਹ ਫੇਰ ਵਕਤ ਪਾਵਨ ਸਨ ਨਹੀਂ, ਫੇਰ ਬਖਸ਼ੀ ਸਨ ਨਹੀਂ। ਕਿਉਂ ਜੋ ਖਾਣਾ ਦਾਣਾ ਗੁਰੂ ਜੀ ਦਾ। ਉਹ।